ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਰਾਤ ਮੀਂਹ ਪੈ ਗਿਆ ਬਹੁਤ ਜ਼ਿਆਦੇ ਤੇ ਕਾਫੀ ਪਾਸੇ ਤਾਂ ਨੁਕਸਾਨ ਵੀ ਹੋਇਆ। ਵਾਹਿਗੁਰੂ ਦੀ ਮਰਜ਼ੀ ਆ, ਆਪਾਂ ਉਹਦੀ ਮਰਜ਼ੀ ਹੇਠ ਕੁਛ ਕਰ ਤਾਂ ਸਕਦੇ ਨਹੀਂ, ਕਹਿ ਹੀ ਸਕਦੇ ਆ ਵੀ ਵਾਹਿਗੁਰੂ ਭਲੀ ਕਰੀਂ। ਕਿ ਕਈ ਵੀਰਾਂ ਦੇ ਏਰੀਏ ਦੇ ਵਿੱਚ ਗੜੇ ਬਾਹਲੇ ਜ਼ਿਆਦੇ ਪਏ ਆ, ਮੱਕੀਆਂ ਦਾ ਵੀ ਨੁਕਸਾਨ ਕਰਿਆ ਕਈਆਂ ਦੇ, ਹਨਾ। ਤੇ ਪਰ ਸਾਡੇ ਏਰੀਏ 'ਚ ਗੜੇ ਨਹੀਂ ਪਏ, ਸਾਡੇ ਏਰੀਏ 'ਚ ਮੀਂਹ ਹੀ ਜ਼ਿਆਦੇ ਪਿਆ ਰਾਤ, ਹਨਾ। ਤੇ ਅੱਜ ਮੌਸਮ ਜਿਹਾ ਚਲੋ ਹੁਣ ਠੀਕ ਹੋ ਗਿਆ ਤੇ ਹੁਣ ਸਪਰੇਅ ਸਪਰੂ ਕਰਨ ਲੱਗਿਆ ਕੱਖਾਂ ਵਾਲੀ, ਕਿਉਂਕਿ ਖੇਤ ਹੋ ਗਏ ਗਿੱਲੇ ਵਧੀਆ, ਤਾਂ ਕਰਕੇ ਕੱਖਾਂ ਵਾਲੀ ਸਪਰੇਅ ਕਰਨ ਲੱਗਿਆ ਵੀ ਕੱਖਾਂ ਵਾਲੀ ਸਪਰੇਅ ਕਰ ਦਈਏ, ਹਨਾ। ਜਲਦੀ ਤੋਂ ਜਲਦੀ ਸਪਰੇਅ ਕਰੀਏ। ਇਰਸ਼ਾਦ, ਕਿੱਧਰ ਚੱਲੇ ਆ? ਉਹ ਨਹੀਂ ਕਰਨ।
ई बात कैसे पंप तो भरी के कर लै छी।
ਚੱਲ ਠੀਕ ਆ। ਨਹੀਂ, ਹੁਣ ਦੋਨੇ ਦਵਾਈ ਪਾਇਆ?
एके पहिले दोनों पइए।
ਉੱਥੇ ਦੇਖ ਲਈਂ ਫਿਰ।
देख ली। मतलब ई जे छै, ई चौड़ा पत्ता वाला छै।
ਹਾਂ।
और पतला दूसरा पत्ता वाला पूरा वाला छै।
ਨਹੀਂ, ਨਹੀਂ, ਚੌੜਾ। ਜਿਹੜੇ ਜਿਹੜੇ ਖੱਤਿਆਂ ਦੇ ਵਿੱਚ ਤਾਂ ਕੱਲੀ ਚੌੜੇ ਪੱਤੇ ਵਾਲੀ, ਉੱਥੇ ਕੱਲੀ ਐਟਰਾਜਿਨ ਪਾਈ ਜਾਂਦੇ ਆ। ਜਿੱਥੇ ਹੈਗਾ ਦੂਜਾ, ਉੱਥੇ ਲੋਟਸ ਪਾਈ ਜਾਂਦੇ ਆ ਸ਼੍ਰੀ ਰਾਮ ਦੀ। ਤੇ 4 ਕਿੱਲੇ ਹੁੰਦੇ ਆ ਮਸਾਂ ਇੱਕ ਪੰਪ ਨਾਲ। ਤੇ ਮੱਕੀ ਕਿਉਂਕਿ ਵੱਡੀ ਹੋ ਚੱਲੀ ਤੇ ਪੂਰਾ ਹੌਲੀ ਹੌਲੀ ਤੋਰਨਾ ਪੈਂਦਾ। ਤੇ ਹਵਾ ਨੇ ਮੱਕੀ ਜਿਹੀ ਸਿੱਟਤੀ। ਉੱਧਰ ਬੰਦੇ ਆਪਣੇ ਯੂਰੀਆ ਪਾਉਣ ਲੱਗੇ ਹੋਏ ਆ ਮੱਕੀ ਨੂੰ। ਇੱਧਰ ਪਾ ਗਏ ਮਜਨੂ ਹੋਣੀਂ ਯੂਰੀਆ ਸਾਰੇ। ਖੱਤੇ ਤਾਂ ਉਹ ਵੀ ਪੂਰੇ ਗਿੱਲੇ ਆ ਇਰਸ਼ਾਦ, ਪੈਰ ਖੁੱਭਦੇ ਆ ਉਹਨਾਂ ਦੇ। ਹਾਂ, ਉਹ 'ਚ ਤਾਂ ਕੱਲੀਆਂ ਪੁੜੀਆਂ ਹੀ ਪਾ ਦੇ ਇਰਸ਼ਾਦ, ਠੀਕ ਆ ਨਾ? ਉਹ 'ਚ ਕੱਲੀ ਐਟਰਾਜਿਨ ਪਾ ਦੇ ਬਸ, ਹੋਰ ਕੁਛ ਨਹੀਂ ਲੋੜ। ਐਟਰਾਜਿਨ ਨਾ ਉਹ 'ਚ ਪੰਜ ਪੈਕਟ ਪਾ ਦੀਂ।
ਇੱਕ ਪੰਪ?
ਹਾਂ, ਕਿੱਲੇ ਚਾਰ ਹੀ ਕਰੀਂ, ਪਰ ਪੈਕਟ ਪੰਜ ਪਾ ਦੀਂ, ਠੀਕ ਆ? ਅੱਜ ਮੈਂ ਕਿਹਾ ਤੁਸੀਂ ਕਰੀ ਚੱਲੋ ਸਪਰੇਅ, ਕਿਉਂਕਿ ਸਪਰੇਅ ਨਹੀਂ ਬੰਦ ਕਰਨੀ। ਅੱਗੇ ਲੇਟ ਕਰ ਲਿਆ ਸਪਰੇਅ ਨੂੰ ਕੰਮ, ਮੱਕੀ ਫਿਰ ਇੱਕਦਮ ਹੀ ਵੱਡੀ ਹੋ ਗਈ ਸਾਰੇ ਪਾਸੇ। ਪਰਸੋਂ ਆਪਾਂ LR ਛਾਂਟਿਆ ਸੀਗਾ, ਉਹਦੀ ਗੱਡੀ ਲੋਡ ਕਰੀ ਆ ਤਾਮਿਲਨਾਡੂ ਨੰਬਰ ਦੀ। ਆਹ ਗੱਡੀਆਂ ਮੈਨੂੰ ਬੜੀਆਂ ਪਸੰਦ ਆ ਵੀ ਮੇਰੀਆਂ ਫੇਵਰੇਟ ਗੱਡੀਆਂ ਨੇ ਇਹ। ਇਹਨਾਂ ਦੀ ਬੜੀ ਸੋਹਣੀ ਲੱਗਦੀ ਆ ਬਾਡੀ। ਇਹ ਗੁਰਜੀਤ ਵੀਰਾ ਵਾ ਨਾਭੇ ਕੋਲੇ ਪਿੰਡ, ਉਹਨੇ ਉਹੀ ਲੈਂਦਾ ਆਪਣੇ ਤੋਂ ਮਾਲ ਜ਼ਿਆਦੇ। ਐਤਕੀਂ ਨਵੀਂ ਆੜੀ ਪਈ ਆ ਉਹਦੇ ਨਾਲ, ਤੇ ਹੁਣ ਸਾਰਾ ਮਾਲ ਉਹੀ ਖਰੀਦਦਾ ਜ਼ਿਆਦੇ ਤਾਂ।
ਸਾਰਾ ਮਾਲ ਉਹੀ ਖਰੀਦਦਾ ਵਾ, ਉਹੀ ਲੈ ਕੇ ਜਾਂਦਾ, ਵਧੀਆ ਰਾਏ ਦਿੰਦਾ। ਹੁਣ ਵੀ ਮੈਂ ਵੀਰੇ ਨੂੰ ਪੁੱਛਿਆ ਸੀਗਾ ਕਿ ਇੱਕ ਦਿਨ ਗੱਲ, ਜਿਵੇਂ ਹੁਣ ਮੈਨੂੰ ਵੀਰਾਂ ਦੇ ਕਈਆਂ ਦੇ ਫੋਨ ਮੈਸੇਜ ਆਉਂਦੇ ਰਹਿੰਦੇ ਆ ਹਨਾ, ਕਿ ਵੀਰੇ ਵੀ ਆਲੂਆਂ ਦਾ ਕੀ ਕਰੀਏ, ਕੀ ਭਵਿੱਖ ਆ, ਜਾਂ ਇੱਦਾਂ ਕਈ ਗੱਲਾਂ ਹਨਾ ਦਿਮਾਗ 'ਚ ਆਉਂਦੀਆਂ। ਕਿ ਜਿਵੇਂ ਨਾ ਕਈ ਵੀਰਾਂ ਦੇ ਫੋਨ ਮੈਸੇਜ ਆਉਂਦੇ ਹੁੰਦੇ ਆ ਕਿ ਵੀਰੇ ਵੀ ਯਾਰ ਆਲੂਆਂ ਦਾ ਕੀ ਕਰੀਏ ਹਨਾ, ਜਿਨ੍ਹਾਂ ਦੇ ਕਈਆਂ ਦੇ ਵੀਰਾਂ ਦੇ ਕੋਲੇ ਪਿਆ ਵੀ ਆ, ਵੀ ਵੀਰੇ ਕੀ ਕਰਿਆ ਜਾਵੇ ਆਲੂਆਂ ਦਾ ਹਨਾ। ਤੇ ਮੇਰਾ ਤਾਂ ਸਾਰੇ ਵੀਰਾਂ ਨੂੰ ਇੱਕੋ ਹੀ ਵਿਚਾਰ ਹੈਗਾ ਵੀਰੇ ਵੀ ਦੇਖੋ, ਆਲੂ ਨਾ ਆਪਾਂ ਨੂੰ ਸਾਰੇ ਰੇਟਾਂ ਦੇ ਵਿੱਚ ਵੇਚੀ ਜਾਣੇ ਚਾਹੀਦੇ ਆ, ਤੇ ਚਾਹੇ ਜਿੱਦਾਂ ਮਰਜ਼ੀ ਆ, ਕਿ ਹਰੇਕ ਰੇਟ ਦੇ ਵਿੱਚ ਹਰੇਕ ਸਵਾਦ ਦੇਖਣਾ ਚਾਹੀਦਾ, ਵੇਚੀ ਚੱਲੋ। ਕਈ ਵਾਰ ਇਉਂ ਹੁੰਦਾ ਆਲੂਆਂ ਦੇ ਵਿੱਚ ਨਾ, ਇਹਨੂੰ ਵੇਚ ਕੇ ਪਛਤਾ ਲਓ, ਰੱਖ ਕੇ ਨਾ ਪਛਤਾਓ। ਵੇਚ ਕੇ ਪਛਤਾਉਣਾ ਸੌਖਾ ਵਾ, ਰੱਖ ਕੇ ਪਛਤਾਉਣਾ ਬਹੁਤ ਔਖਾ ਵਾ। ਨਾਲੇ ਤਾਂ ਦੇਖ ਕੇ ਦਿਲ ਘਟੀ ਜਾਂਦਾ ਪਏ ਨੂੰ, ਤੇ ਜੇ ਆਪਾਂ ਵੇਚ ਕੇ ਪਛਤਾ ਲੈਂਦੇ, ਚਲੋ ਪੈਸੇ ਤਾਂ ਕੋਲੇ ਆ ਜਾਂਦੇ ਆ ਨਾ। ਉਹ ਚੀਜ਼ਾਂ ਨੇ ਕਿ ਉਹ ਚੀਜ਼ਾਂ ਹੁੰਦੀਆਂ ਨਾ ਕਿ ਜਿਵੇਂ ਹੁਣ ਕਈ ਵੀਰ ਪੁੱਛ ਲੈਂਦੇ ਆ ਵੀ ਵੀਰੇ ਯਾਰ ਇਹਨੂੰ ਆਲੂਆਂ ਦਾ ਕਿਵੇਂ, ਮੈਂ ਤਾਂ ਇਹੀ ਰਾਏ ਦਿੰਦਾ ਸਾਰਿਆਂ ਨੂੰ ਕਿ ਜਿਵੇਂ ਵੀ ਹੈਗਾ ਵਾ ਆਪਣਾ, ਵੀ ਜਿਵੇਂ ਹੁਣ ਆਪਣੇ ਕੋਲ ਜ਼ਿਆਦਾ ਆਲੂ ਆ ਤੇ ਵੀ ਉਹਨੂੰ ਸਟੋਰ ਦੇ ਵਿੱਚ ਜਿੰਨੀ ਕੁ ਆਪਣੀ ਗੁੰਜਾਇਸ਼ ਆ ਉਹਨੂੰ ਸਟੋਰ ਕਰ ਲਓ, ਨਹੀਂ ਗੁੰਜਾਇਸ਼ ਤਾਂ ਉਹਨੂੰ ਵੇਚ ਲਓ ਹਨਾ। ਜੇ ਵੀ ਸਟੋਰ ਵੀ ਕਰਨਾ ਚਾਹੀਦਾ, ਥੋੜ੍ਹਾ ਬਹੁਤ ਕਰ ਲਵੇ, ਜੇ ਰੇਟ ਵਧੀਆ ਵਾ ਤਾਂ ਸਟੋਰ ਕਰ ਲੈਣਾ ਚਾਹੀਦਾ। ਤੇ ਜਿਵੇਂ ਹੁਣ ਰੇਟ ਹੈ ਹੀ ਨਹੀਂ ਹੈਗਾ, ਤੇ ਜੇ ਰੇਟ ਵਧੀਆ ਵਾ ਤਾਂ ਸੇਲ ਵੀ ਕਰੀ ਚੱਲੋ ਨਾਲ ਦੀ ਨਾਲ, ਨਹੀਂ ਸਟੋਰ ਕਰ ਲਓ ਹਨਾ। ਦੋਨੇ ਦੋਨੇ ਚੀਜ਼ਾਂ ਆਪਣੀਆਂ ਵਧੀਆ ਬੈਨੀਫਿਟ ਮਿਲ ਜਾਂਦਾ ਵਾ ਆਲੂਆਂ ਦੇ ਵਿੱਚੋਂ। ਆਲੂਆਂ ਦੇ ਵਿੱਚ ਤਾਂ ਵੀਰੇ ਦੇਖੋ, ਜਦੋਂ ਹੁਣ ਆਪਾਂ ਸਟੋਰ ਵੀ ਕਰ ਲੈਣਾ ਚਾਹੀਦਾ ਹਨਾ, ਤੇ ਸੇਲ ਵੀ ਕਰਨਾ ਚਾਹੀਦਾ, ਸਾਰੇ ਕੁਛ ਹੀ ਕਰ ਕਰਕੇ ਦੇਖ ਲੈਣੇ ਚਾਹੀਦੇ ਆ। ਇੱਕ ਪਾਸੇ ਨੂੰ ਨਾ ਭੱਜੋ ਕਿ ਹਾਂ ਜੇ ਆਪਾਂ ਰੱਖ ਕੇ ਵੀ ਕੋਈ ਫਾਇਦਾ ਨਹੀਂ ਹੁੰਦਾ। ਜੇ ਰੇਟ ਵਧੀਆ ਵਾ, ਜੇ ਜਾਣੀ ਕਿ 700 ਨੂੰ ਆਪਣਾ ਆਲੂ ਵਿਕਦਾ ਵਾ, 600 ਤੋਂ ਉੱਪਰ ਜਿਵੇਂ ਵਿਕੀ ਜਾਂਦਾ, ਵਧੀਆ ਰੇਟ ਆ, ਤਾਂ ਵੇਚ ਵੀ ਲਓ। ਜੇ ਹੁਣ ਆਪਾਂ ਕਿਸੇ ਦੇ ਪੈਸੇ ਹੀ ਦੇਣੇ, ਆਪਾਂ ਸਟੋਰ ਕਰਕੇ ਵੀ ਕੀ ਕਰਾਂਗੇ ਆਲੂ ਹਨਾ, ਤੇ ਵੇਚਣਾ ਵੀ ਚਾਹੀਦਾ ਵਾ। ਤੇ ਹਾਂ, ਜੇ ਆਪਾਂ ਸਮਝ ਲਓ 50-60 ਕਿੱਲੇ ਲਾਏ ਆ, ਜੇ 1000 ਗੱਟੂ 1500 ਗੱਟੂ ਬੁੱਕ ਸਟੋਰ ਕਰ ਲਾਂਗੇ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ, ਕਰ ਲੈਣਾ ਚਾਹੀਦਾ ਵਾ ਇੰਨਾ ਕੁ ਤਾਂ ਸਟੋਰ। ਤੇ ਹੁਣ ਆਹ ਗੁਰਜੀਤ ਵੀਰਾ ਵਾ, ਨਾਭੇ ਕੋਲੇ ਪਿੰਡ ਆ ਇਹਦਾ, ਸਰਪੰਚ ਸਰਪੰਚ ਕਹਿੰਦੇ ਇਹਨੂੰ। ਤੇ ਇਹ ਵੀਰ ਆਲੂ ਬਹੁਤ ਖਰੀਦਦਾ ਵਾ, ਬਹੁਤ ਵਧੀਆ ਰਾਏ ਦਿੰਦਾ ਵਾ, ਮੇਰੇ ਨਾਲ ਗੱਲਬਾਤ ਹੁੰਦੀ ਰਹਿੰਦੀ ਆ। ਹਾਂ ਵੀ ਹੁਣ ਇਹ ਵੀ ਆਲੂ ਇਹਨੇ ਖਰੀਦਿਆ ਹੋਇਆ ਵਾ। ਤੇ ਬਾਕੀ ਚਲੋ ਜੋ ਵੀ ਹੈਗਾ ਵਾ ਆਲੂਆਂ ਦੇ ਵਿੱਚ ਇਹੀ ਆ ਵੀ ਇਹਨੂੰ ਬਸ ਵੇਚੀ ਚੱਲੋ। ਸਾਰੇ ਤਰ੍ਹਾਂ ਦੇ ਮਾਹੌਲ ਦੇਖੋ ਇਹਦੇ ਵਿੱਚ, ਆਲੂਆਂ ਦੇ ਵਿੱਚ ਵੇਚ ਵੀ ਦਿਓ, ਸਟੋਰ ਵੀ ਰੱਖ ਲਓ, ਥੋੜ੍ਹਾ ਜਿਹਾ ਬਾਅਦ 'ਚੋਂ ਵੀ ਵੇਚ ਲਓ, ਸਾਰਾ ਤਰੀਕਾ ਜਿਹਾ ਕਰ ਲਓ। ਹੁਣ ਮੈਂ ਦੇਖੋ ਪਹਿਲਾਂ ਵੀ ਸੌਦਾ ਕਰਿਆ ਹੋਇਆ ਸੀ ਥੋੜ੍ਹੇ ਜਿਹੇ ਦਾ, ਉਹ ਵੇਚਤਾ। ਹੁਣ ਮੇਰਾ ਆਲੂ ਕਿਸੇ ਦਾ ਸੌਦਾ ਨਹੀਂ ਕਰਿਆ, ਹੁਣ ਸਾਰਾ ਮੇਰੇ ਕੋਲ ਖੁੱਲ੍ਹਾ ਹੀ ਪਿਆ ਵਾ। ਜਿਹੜਾ ਵੀ ਰੇਟ ਹੋਊਗਾ ਆਪਾਂ ਵੇਚੀ ਚੱਲਾਂਗੇ, ਹੈ ਨਾ, ਹੌਲੀ ਹੌਲੀ। ਅਤੇ ਬਸ ਉਹ ਇੱਕੋ ਜਿਹੀਆਂ ਗੱਲਾਂ ਨੇ ਕਿ ਜਿਹੋ ਜਿਹਾ ਮਾਹੌਲ ਆ ਉਸ ਹਿਸਾਬ ਨਾਲ ਆਪਾਂ ਨੂੰ ਮਾਰਕੀਟ ਦੇ ਵਿੱਚ ਆਪਾਂ ਨੂੰ ਕਰ ਲੈਣਾ ਚਾਹੀਦਾ। ਆਲੂਆਂ ਦਾ ਕੁਛ ਨਹੀਂ ਹੈਗਾ। ਆਲੂਆਂ ਦੇ ਵਿੱਚ ਮੇਨ ਗੱਲ ਤਾਂ ਇਹੀ ਆ ਧਿਆਨ ਦੇਣ ਵਾਲੀ ਕਿ ਇਹਦੇ ਸਾਰੇ ਰੇਟ ਜੇ ਲੈ ਲਓ ਬਸ, ਕਿ ਸਟੋਰ ਵੀ ਨਜਾਇਜ਼ ਵੀ ਨਹੀਂ ਲਾਉਣ ਦੀ ਲੋੜ। ਸਟੋਰ ਜੇ ਆਪਣਾ 600-700 ਨੂੰ ਵਿਕਦਾ ਵਾ ਤਾਂ ਵੇਚ ਕੇ ਆਰਾਮ ਨਾਲ ਪਰਾਂ ਹੋਵੋ। ਥੋੜ੍ਹੇ ਵਾਲੇ ਸਟੋਰ ਲਾ ਲਓ, ਨਹੀਂ ਤਾਂ ਲੋੜ ਨਹੀਂ ਹੈਗੀ ਅਤੇ ਬਾਹਲੇ ਨਜਾਇਜ਼ ਵੀ ਪੰਗੇ ਲੈਣ ਦੀ। ਕਿ ਜੇ ਆਪਣੇ ਕੋਲ ਗੁੰਜਾਇਸ਼ ਆ, ਵੀ ਜੇ ਆਪਣੇ ਕੋਲ ਗੁੰਜਾਇਸ਼ ਹੈਗੀ ਆ, ਪੈਸੇ ਹੈਗੇ ਆ, ਫਿਰ ਚਾਹੇ ਵੀਰੇ ਸਾਰਾ ਸਟੋਰ ਲਾ ਲਓ, ਫਿਰ ਕੋਈ ਨਹੀਂ, ਫਿਰ ਜੂਆ ਹੀ ਆ, ਜੂਆ ਖੇਡ ਕੇ ਦੇਖ ਵੀ ਲੈਣਾ ਚਾਹੀਦਾ ਆਲੂਆਂ ਦਾ ਤਾਂ, ਹੈ ਨਾ। ਅਤੇ ਇਹੀ ਚੀਜ਼ਾਂ ਨੇ ਆਲੂਆਂ ਦੇ ਵਿੱਚ। ਹੋਰ ਤਾਂ ਚਲੋ ਕੀ ਆ ਵੀ ਆਲੂਆਂ ਦੇ ਵਿੱਚ ਸਾਰੇ ਵੀਰਾਂ ਨੂੰ ਤਾਂ ਬਹੁਤ ਮੈਨੂੰ ਵੀਰ ਪੁੱਛੀ ਜਾਂਦੇ ਰਹਿੰਦੇ ਵੀ ਵੀਰੇ ਅਸੀਂ ਕੀ ਕਰੀਏ, ਆਲੂ ਸਟੋਰ ਕਰ ਦਈਏ ਜਾਂ ਵੇਚ ਦਈਏ। ਮੈਂ ਤਾਂ ਇਹੀ ਕਹਿ ਦਿੰਦਾ, ਰਾਏ ਦਿੰਦਾ ਹੁੰਦਾ ਵੀ ਵੀਰੇ ਜੇ ਤੁਹਾਡੀ ਗੁੰਜਾਇਸ਼ ਹੈਗੀ ਆ, ਤੁਸੀਂ ਰੱਖਣਾ ਚਾਹੁੰਦੇ ਹੋ ਤਾਂ ਰੱਖ ਲਓ। ਜੇ ਤੁਹਾਨੂੰ ਲੱਗਦਾ ਕਿ ਨਹੀਂ ਅਸੀਂ ਵੀ ਪੈਸਿਆਂ ਦੀ ਲੋੜ ਆ, ਤਾਂ ਫਿਰ ਮੈਂ ਕਹਿੰਦਾ ਵੀਰੇ ਵੇਚ ਲਓ, ਕਿਉਂਕਿ ਵੀ ਵੀਰੇ ਰੇਟ ਬਹੁਤ ਸੋਹਣਾ ਵਾ ਆਲੂ ਵਿਕਦਾ, ਵੀ ਜੇ ਵੇਚਣਾ ਵਾ ਤਾਂ ਫਿਰ ਵੇਚ ਲਓ, ਹੈ ਨਾ। ਕਿ ਦੋਨੇ ਗੱਲਾਂ ਹੁੰਦੀਆਂ ਨੇ ਆਪਣੀਆਂ। ਅਤੇ ਆਪਾਂ ਨੂੰ ਹੋਰ ਤਾਂ ਚਲੋ ਕੀ ਆ ਕਿ ਇਹਦੇ ਵਿੱਚ ਸਟੋਰ ਦੇ ਲਾਉਣ ਦੇ ਵਿੱਚ ਤਾਂ ਫਾਇਦਾ ਵੀ ਆ, ਕਈ ਵਾਰ ਨੁਕਸਾਨ ਵੀ ਹੋ ਜਾਂਦਾ ਨਾ, ਦੋਨੇ ਚੀਜ਼ਾਂ ਹੀ ਕਿ ਕੁਛ ਕਹਿ ਨਹੀਂ ਸਕਦੇ ਸਟੋਰ ਦੇ ਵਿੱਚ। ਆਲੂਆਂ ਦਾ ਵਿੱਚ ਆਲੂਆਂ ਦਾ ਕੋਈ ਵੀ ਜਾਣਕਾਰ ਨਹੀਂ ਬਣਿਆ ਅਜੇ ਤੱਕ, ਵੀ ਕਹਿ ਲਓ ਨਾ ਵੀ ਜਿਵੇਂ ਆਲੂਆਂ ਦਾ ਕੋਈ ਪੰਡਤ ਨਹੀਂ ਬਣਿਆ, ਵੀ ਕਿਸੇ ਨੂੰ ਕੁਛ ਨਹੀਂ ਪਤਾ ਵੀ ਕੀ ਹੋ ਜਾਣਾ। ਕੋਈ ਇਹਦੇ ਬਿਲਕੁਲ ਇਹਦੀ ਕੱਚੀ ਸਬਜ਼ੀ ਦਾ ਕੋਈ ਵੈਲਿਊ ਨਹੀਂ ਹੁੰਦੀ ਵੀ ਕੱਚੀ ਸਬਜ਼ੀ ਦੇ ਵਿੱਚ ਕੀ ਹੋ ਜਾਣਾ। ਕੱਚੀ ਸਬਜ਼ੀ ਦਾ ਇਹੀ ਕੰਮ ਹੁੰਦਾ ਕਿ ਇਹਨੂੰ ਵੇਚੋ, ਵੇਚ ਕੇ ਪਛਤਾਓ, ਰੱਖ ਕੇ ਥੋੜ੍ਹਾ ਥੋੜ੍ਹਾ ਸਵਾਦ ਸਾਰੇ ਰੇਟਾਂ ਦਾ ਦੇਖੀ ਚੱਲੋ। ਪਹਿਲਾਂ ਵੀ ਵੇਚ ਲਓ ਅਤੇ ਇਹਨੂੰ ਬੀਜੋ ਵੀ ਟਾਈਮ 'ਤੇ, ਬਿਜਾਈ ਇਹਦੀ ਟਾਈਮ 'ਤੇ ਕਰੋ, ਲੇਟ ਨਾ ਕਰੋ ਬਿਜਾਈ। ਲੇਟ ਬਿਜਾਈ ਕਰਨ ਨਾਲ ਹਮੇਸ਼ਾ ਝਾੜ ਘੱਟਦਾ ਵਾ ਆਪਣਾ, ਜਾਂ ਉਹਦੀ ਕੇਅਰ ਬਹੁਤ ਕਰੋ, ਬਹੁਤ ਕਰਨੀ ਪੈਂਦੀ ਹੈ ਕੇਅਰ, ਹੈ ਨਾ। ਸਪਰੇਹਾਂ ਸਪਰੂਹਾਂ ਹੋਰ ਬਹੁਤ ਕੁਛ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਸਾਰੀ ਫਸਲ ਦੇ ਵਿੱਚ। ਜਿਵੇਂ ਹੁਣ ਐਤਕੀ ਅੱਗੇ ਮੈਂ ਨਾ ਮੱਕੀ ਅਪ੍ਰੈਲ ਅਪਰੂਲ ਤੱਕ ਵੀ ਲਾਉਂਦਾ ਰਹਿੰਦਾ ਹੁੰਦਾ ਸੀਗਾ, ਅਪ੍ਰੈਲ ਮਹੀਨੇ 'ਚ ਵੀ ਬੀਜ ਦੇਣੀ ਮੱਕੀ ਅਤੇ ਪਰ ਐਤਕੀ ਆਪਾਂ 20-21 ਕੁ ਤੁਹਾਨੂੰ ਦੱਸਿਆ ਹੀ ਸੀ ਵੀ ਜਿੱਦਣ ਐਂਡ ਕਰਤਾ, ਯਾਨੀ ਕਿ ਹੁਣ ਆਪਣੀ ਮੱਕੀ ਸਾਰੀ ਹਰੀ ਖੜ੍ਹੀ ਆ ਨਾ, ਵੀ ਆਪਾਂ ਐਂਡ ਕਰਤਾ ਸੀ ਮੱਕੀ ਦਾ ਵੀ ਇੱਦੂ ਬਾਅਦ ਬੀਜਣੀ ਨਹੀਂ ਮੱਕੀ ਬਸ। ਅਤੇ ਚਲੋ ਐਤਕੀ ਇਉਂ ਆ ਵੀ ਮੇਰੀ 100 ਕਿੱਲਾ ਮੱਕੀ ਨਾ ਫਰਵਰੀ ਦੇ ਵਿੱਚ ਬੀਜੀ ਗਈ ਸੀ 100 ਕਿੱਲਾ ਮੱਕੀ ਹੈ ਨਾ।
ਤਾਂ ਕਰਕੇ ਮੈਂ ਕਹਿੰਦਾ ਕਿ ਕੋਈ ਐਤਕੀ ਬਿਲਕੁਲ ਉਹ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ ਕਿ ਵੀ ਮੱਕੀ ਦੇ ਵਿੱਚ ਮੱਕੀ ਵੀ ਵਧੀਆ ਰਹਿਣੀ ਆ। ਮੱਕੀ ਵੀ ਐਤਕੀ ਆਪਾਂ ਪੂਰੀ ਆਪਦੀ ਸੁਕਾ ਕੇ ਵੇਚਣੀ ਆ, ਸਾਰੀ ਦੀ ਸਾਰੀ ਮੱਕੀ, ਗਿੱਲੀ ਮੱਕੀ ਬਿਲਕੁਲ ਨਹੀਂ ਵੇਚਣੀ ਤੇ ਸਾਰੀ ਮੱਕੀ ਸੁਕਾ ਕੇ ਵੇਚਾਂਗੇ। ਤੇ ਬਾਕੀ ਚਲੋ ਦੇਖਦੇ ਹਾਂ ਕੀ ਬਣਦਾ। ਬਾਕੀ ਜੋ ਵੀ ਵੀਰਾਂ ਦਾ ਸੁਝਾਅ ਆ ਅਗਲੀ ਵਾਰ ਤੋਂ, ਐਤਕੀ ਚਲੋ ਮੇਰੇ ਤੋਂ ਸ਼ਾਇਦ ਕੁਛ ਗੱਲਾਂ ਮਿਸ ਵੀ ਹੋ ਗਈਆਂ ਹੋਣਗੀਆਂ ਹਨਾ, ਤੇ ਪਰ ਅਗਲੀ ਵਾਰ ਤੋਂ ਆਪਾਂ ਹਰੇਕ ਵੀਰ ਦੇ ਸਾਰੀ ਕੱਲੀ ਕੱਲੀ ਗੱਲ ਮੈਂ ਦੱਸਿਆ ਕਰੂੰ ਵੀਡੀਓ ਦੇ ਵਿੱਚ, ਇੰਸਟਾਗ੍ਰਾਮ 'ਤੇ ਵੀ ਤੇ YouTube 'ਤੇ ਵੀ, ਆਲੂ ਲਾਉਣ ਤੋਂ ਲੈ ਕੇ ਸਾਰੇ ਕਾਹੇ ਦਾ। ਬਸ ਆਪਦਾ ਜਿਹੜਾ ਆਲੂ ਲਾਉਣਾ ਵੀਰੇ, ਉਹਦਾ ਝੋਨਾ ਦੇਖ ਕੇ ਸਹੀ ਕਰ ਲਾਇਓ, ਝੋਨਾ ਨਾ ਪੂਛਾ ਪਾਛਾ ਨਾ ਲਾਇਓ ਜੀ ਚ ਆਲੂ ਲਾਉਣਾ। ਬਾਕੀ ਵੀਰੇ ਆਲੂਆਂ ਦਾ ਜਿਹੜਾ ਲਾਉਣ ਦਾ ਪ੍ਰੋਸੀਜਰ ਆ ਨਾ, ਉਹ ਆਲੂ ਝੋਨਾ ਬੀਜਣ ਤੋਂ ਸਟਾਰਟ ਰੱਖਿਓ, ਕਿ ਝੋਨੇ ਦੇ ਵਿੱਚ ਹੀ ਪਰਤਿਆ ਕੇ ਰੱਖਿਓ ਕਿ ਅਸੀਂ ਆਲੂ ਲਾਉਣੇ ਆ, ਤੇ ਬਾਅਦ ਚੋਂ ਪੂਛਾ ਝੋਨਾ ਲਾ ਕੇ ਉਦੋਂ ਨਾ ਦਿਲ ਬਣਾਇਓ ਕਿ ਹਾਂ ਯਾਰ ਆਪਾਂ ਬੀਜ ਲੈ ਲਈਏ ਤਾਂ ਆਲੂ ਲਾ ਲਈਏ। ਨਹੀਂ, ਜੇ ਤੁਸੀਂ ਆਲੂ ਲਾਉਣੇ ਆ ਤਾਂ ਝੋਨੇ ਤੋਂ ਸਟਾਰਟਿੰਗ ਕਰਿਓ ਕਿ ਆਪਦਾ ਝੋਨਾ ਉਸ ਹਿਸਾਬ ਨਾਲ ਉਹ ਚਲਾਇਓ, ਪੂਛਾ ਜਾਂ ਪੀਲੀ ਪੂਛਾ ਲਾ ਕੇ ਆਲੂ ਨਹੀਂ ਲੱਗਣੇ ਹੈਗੇ। ਇਸ ਗੱਲਾਂ ਦਾ ਪਹਿਲਾਂ ਗੌਰ ਕਰਿਓ ਵੀਰ ਬਣੇ ਸਾਰੇ ਜਾਣੇ, ਕਿਉਂਕਿ ਕਈ ਵੀਰ ਪੂਛਾ ਝੋਨਾ ਜਾਂ ਪੀਲੀ ਪੂਛਾ ਲਾ ਕੇ ਫਿਰ ਨਵੰਬਰ ਦੀ 20-20 ਤਰੀਕ ਨੂੰ ਆਲੂ ਬੀਜਦੇ ਆ, ਉਹ ਚੀਜ਼ਾਂ ਨਾ ਕਰਿਓ। ਜਿਹੜਾ ਆਲੂ ਬੀਜਣਾ ਤਾਂ ਟਾਈਮਲੀ ਆਪਦਾ ਬੀਜਿਓ ਤੇ ਫਸਲ ਆਪਦੀ ਸਹੀ ਕਰਕੇ ਦੇਖਿਓ, ਠੀਕ ਨੀ? ਮੱਕੀ ਤੇ ਵੀ ਹੁਣ ਵੀਰੇ ਮੈਂ ਕੱਲੀ ਕੱਲੀ ਚੀਜ਼ ਹੁਣ ਪੂਰਾ ਮੱਕੀ ਤੋਂ ਮੈਂ ਪੂਰਾ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਦਾ, ਜੋ ਵੀ ਚੀਜ਼ ਮੈਂ ਕਰਦਾ ਵਾਂ, ਜੋ ਵੀ ਸਪਰੇਅ ਕਰੀ ਆ। ਯੂਰੀਆ ਤਾਂ ਚਲੋ ਆਪਾਂ ਆਪਦੇ ਮੁਤਾਬਕ ਵੀਰੇ ਪਾਈ ਜਾਣਾ ਹਨਾ। ਯੂਰੀਆ ਕਈ ਵੀਰ ਪੁੱਛਦੇ ਆ, ਵੀਰੇ ਯੂਰੀਆ ਕਦੋਂ ਪਾਈਏ? ਵੀਰੇ ਯੂਰੀਆ ਦਾ ਤਾਂ ਐਂ ਆ, ਜਦੋਂ ਤੁਹਾਨੂੰ ਲੱਗਦਾ ਕਿ ਹਾਂ ਫਸਲ ਮੰਗਦੀ ਆ, ਉਦੋਂ ਯੂਰੀਆ ਆਪਦਾ ਦੇਈ ਚੱਲੋ ਹਨਾ। ਵੀਰੇ ਪਤਾ ਕੀ ਆ, ਯੂਰੀਆ ਹੁਣ ਕਈ ਵਾਰ ਕਈ ਖੇਤਾਂ ਨੂੰ ਤਿੰਨ ਗੱਟੂ ਲੱਗ ਜਾਂਦੇ ਆ, ਕਈਆਂ ਨੂੰ ਚਾਰ ਵੀ ਲੱਗ ਜਾਂਦੇ ਆ, ਉਹਦੇ ਵਿੱਚ ਕੀ ਕਰਾਂਗੇ? ਇਹ ਗੱਲ ਵੀ ਕਈ ਖੇਤਾਂ 'ਚ ਚਾਰ ਗੱਟੂ ਵੀ ਲੱਗ ਜਾਂਦੇ ਆ, ਉਹਦਾ ਕੋਈ ਚੱਕਰ ਨਹੀਂ ਹੈਗਾ ਕਿ ਆਪਦਾ ਹਿਸਾਬ ਦਾ ਯੂਰੀਆ ਦੇ ਜਿੰਨਾ ਕੁ ਤੁਹਾਡੇ ਖੇਤਾਂ ਨੂੰ ਲੋੜ ਆ ਉਸ ਹਿਸਾਬ ਨਾਲ ਦੇ ਕੇ ਬਸ ਆਪਦਾ ਸਹੀ। ਅੰਬ ਨੂੰ ਬੂਰ ਦੇਖੋ ਕਿੰਨਾ ਵਧੀਆ ਹੈ ਨਾ, ਕਿੰਨਾ ਸੋਹਣਾ ਲੱਗਦਾ ਅੰਬ, ਫਲਾਂ ਨਾਲ ਭਰਿਆ ਹੋਇਆ ਦੇ, ਬੜਾ ਸੋਹਣਾ ਲੱਗਦਾ ਦਰਖਤ। ਬਾਹਲੇ ਵੀਰ ਮੈਨੂੰ ਕਹੀ ਜਾਂਦੇ ਰਹਿੰਦੇ ਵੀ ਵੀਰੇ ਵੀ ਡੀਲਾ ਇਹਨੂੰ ਕੀ ਮਾਰਦੀ ਆ ਡੀਲੇ ਨੂੰ। ਮੈਨੂੰ ਡੀਲਾ ਹੀ ਨਹੀਂ ਸੀ ਪਤਾ ਲੱਗਦਾ ਵੀ ਡੀਲਾ ਕਿਹਨੂੰ ਕਹਿੰਦੇ ਆ। ਸਾਡੇ ਇਹਨੂੰ ਮੋਥਾ ਕਹਿ ਦਿੰਦੇ ਆ ਨਾ। ਕਿ ਆਹ ਦੇਖੋ ਮੋਥੇ ਦੇ ਲਈ ਮੈਂ ਵੀ ਐਟਰਾ ਆਹੀ ਪਾਈ ਆ ਲੋਟਸ ਹੀ। ਆਹ ਦੇ ਸਾਡੇ ਵੀ ਹੋਇਆ ਡੀਲਾ, ਤੁਹਾਨੂੰ ਦਿਖਾਵਾਂ। ਇਹ ਆਹ ਦੇ ਡੀਲਾ ਹੋਇਆ। ਇਹ ਆਹ ਦੇ ਹੁਣ ਸਪਰੇਅ ਲੱਗੇ ਆ ਗਿੱਲੇ ਗਿੱਲੇ ਖੇਤਾਂ ਨੂੰ ਕਰਨ ਸਪਰੇਅ, ਕਿਉਂਕਿ ਰਾਤ ਮੀਂਹ ਪੈ ਗਿਆ ਸੀ ਪੂਰਾ ਤੇ ਜਿਹੜੇ ਖੇਤ ਸੁੱਕੇ ਸੀ ਉਹ ਵੀ ਪੂਰੇ ਵਧੀਆ ਗਿੱਲੇ ਹੋ ਗਏ, ਪੈਰ ਖੁੱਭਣ ਲੱਗ ਗਿਆ। ਤਾਂ ਹੁਣ ਸਪਰੇਅ ਮੈਂ ਕਿਹਾ ਤੂੰ ਕਰ ਹੀ ਦਓ, ਵਧੀਆ ਤਰੀਕੇ ਨਾਲ ਹੋ ਜੂ ਸਪਰੇਅ। ਤੇ ਅੰਬ ਤੇ ਬੂਰ ਦੇਖ ਲਓ ਕਿੰਨਾ ਆਇਆ ਹੈ, ਕਿੰਨਾ ਵਧੀਆ ਹਨਾ, ਬੜਾ ਸੋਹਣਾ ਲੱਗਦਾ ਅੰਬ।
ਐਨ ਥੱਲੇ ਤੱਕ ਨਮਾਉਂਦਾ ਰਹਿੰਦਾ ਪੰਪ। ਇਹਦੀ ਇਹੀ ਖਾਸੀਅਤ ਹੈ ਇੱਕ, ਹੋਰ ਕੁਛ ਨਹੀਂ, ਬਸ ਇਹ ਖਾਸੀਅਤ ਇਹਦੀ ਸਭ ਤੋਂ ਵੱਡੀ ਹੈ। ਪੂਰੀ ਨਜ਼ਾਰੇਦਾਰ ਸਪਰੇਅ ਹੁੰਦੀ ਹੈ ਇਹਦੇ ਨਾਲ। ਅੱਜ ਸ਼ੁਰੂ ਕਰਨ ਲੱਗੇ ਆ ਡਾਇਮੰਡ ਦੀ G1 ਦੀ ਗ੍ਰੇਡਿੰਗ। ਪੂਰਾ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ ਸਫਾਈ ਕਰਾਉਣ ਨੂੰ, ਥੋੜਾ ਟਾਈਮ ਨਹੀਂ ਲੱਗਦਾ, ਬਹੁਤ ਜ਼ਿਆਦਾ ਟਾਈਮ ਲੱਗਦਾ। ਕੱਲੀ ਕੱਲੀ ਮਸ਼ੀਨ ਦਾ ਖਾਨਾ ਸਾਫ਼ ਕਰਨਾ, ਕੱਲਾ ਕੱਲਾ ਥੱਲਿਓਂ ਆਲੂ ਨਾ ਹੋਵੇ ਕੋਈ ਵੀ ਕਿਤੇ, ਹਨਾ। ਸਾਰਾ ਕੁਝ ਪੂਰੀ ਚੰਗੀ ਤਰ੍ਹਾਂ ਸਫਾਈ ਕਰਨੀ ਪੈਂਦੀ ਹੈ, ਕਿਉਂਕਿ ਇੱਕ ਵੀ ਆਲੂ ਉੱਪਰ ਰਹਿ ਗਿਆ ਤਾਂ ਸਾਰਾ ਕੰਮ ਫਿਰ ਉਹ ਰਲ ਜਾਂਦਾ, ਹਨਾ। ਬਹੁਤ ਟਾਈਮ ਲੱਗ ਜਾਂਦਾ ਸਫਾਈਆਂ ਕਰਨ ਨੂੰ, 2-3 ਘੰਟੇ ਖਾ ਜਾਂਦੀ ਆ ਮਸ਼ੀਨ। ਓਏ, ਉਹ ਪਰਲੇ ਪਾਸੇ ਬੋਰੀ ਉਠਾ, ਉਹਦੇ ਥੱਲੇ ਦੇਖ ਆਲੂ ਪਏ ਆ। ਉਹ ਬੋਰੀਆਂ ਚੱਕ, ਉਠਾ ਉਹ ਬੋਰੀਆਂ। ਤੇ ਬਹੁਤ ਟਾਈਮ ਯਾਨੀ ਕਿ ਖਰਾਬ ਹੋ ਜਾਂਦਾ, 2-2.5 ਘੰਟੇ, 3 ਘੰਟੇ ਲੱਗ ਜਾਂਦੇ ਆ ਆਲੂਆਂ ਦੀ ਸਫਾਈ ਕਰਨ ਨੂੰ, ਇਹਦੀ ਸਫਾਈ ਕਰਨ ਨੂੰ। ਮਸ਼ੀਨ ਪੂਰੀ ਸਫਾਈ ਹੋਣ ਤੋਂ ਬਾਅਦ ਫੇਰ ਜੇ ਕਿਤੇ ਜਾ ਕੇ ਮਸ਼ੀਨ ਚਲਾਉਣੀ ਪੈਂਦੀ ਹੈ। ਬਹੁਤ ਟਾਈਮ ਖਰਾਬ ਹੋ ਜਾਂਦਾ ਵਾ ਸਫਾਈ ਕਰਨ ਦਾ। ਤੇ ਪਰ ਫੇਰ ਵੀ ਵਿੱਚ ਸਹੁੰ ਤਾਂ ਖਾ ਨਹੀਂ ਸਕਦੇ ਵੀਰੇ ਕਿ ਵੀ ਗਲਤੀ ਨਾਲ ਕਿਤੇ ਗੋਲੀ ਡਿੱਗ ਪਈ ਜਾਂ ਕੁਝ ਹੋਰ ਹੋ ਗਿਆ। ਉਹ ਮਿੱਟੀ ਥੱਲੇ ਸਿੱਟ ਦੇ, ਉਹਦੇ ਵਿੱਚੋਂ ਨਿਕਲੇ ਆਉਣਾ ਆਲੂ। ਤੇ ਕਿਤੇ ਕੋਈ ਇੱਕ ਅੱਧਾ ਜੇ ਰਹਿ ਵੀ ਜਾਵੇ, ਚਲੋ ਫਿਰ ਰੌਗਿੰਗ ਤਾਂ ਕਰਵਾਉਣੀ ਆ, ਹੋਰ ਕੀ ਆ। ਤੇ ਹੁਣ ਆਪਦੇ ਜਾਣੀ ਤੁਹਾਨੂੰ ਦੇਖ ਲਓ ਦੀਂਹਦਾ ਹੋਣਾ, ਐਨ ਪੂਰੀ ਸਾਰੇ ਪਾਸੇ ਸਫਾਈ ਕਰੀ ਹੋਈ, ਕਿਤੇ ਕੋਈ ਇੱਕ ਦਾਣਾ ਵੀ ਨਹੀਂ ਹੈਗਾ, ਹਨਾ। ਤੇ ਪੂਰੀ ਸਫਾਈ ਕਰਕੇ ਹਰੇਕ ਵੈਰਾਈਟੀ ਦੇ ਹੀ ਆਪਾਂ ਐਵੇਂ ਕਰਦੇ ਆ, ਉਹ ਨਹੀਂ ਹੈਗਾ ਕਿ ਡਾਇਮੰਡ ਦੇ G1 ਕਰਕੇ ਐਂ ਕਰਦੇ ਆ, ਨਹੀਂ, ਹਰੇਕ ਵੈਰਾਈਟੀ ਪੂਰੀ ਜਦੋਂ ਕੋਈ ਵੀ ਚੇਂਜ ਕਰਾਉਣਾ, ਜਿਵੇਂ ਪੁਖਰਾਜ ਤੋਂ LR ਤੋਂ ਬਾਅਦ ਕੋਈ ਪੁਖਰਾਜ ਲਾਉਣਾ, ਉਦੋਂ ਵੀ ਸਫਾਈ ਪੂਰੀ। ਹਰੇਕ ਵੈਰਾਈਟੀ ਤੋਂ ਬਾਅਦ ਵੀਰੇ ਪੂਰੀ ਸਫਾਈ ਕਰਕੇ ਫੇਰ ਹੀ ਗ੍ਰੇਡਿੰਗ ਕਰਦੇ ਆ, ਓਨਾ ਚਿਰ ਕੋਈ ਗ੍ਰੇਡਿੰਗ ਨਹੀਂ ਹੁੰਦੀ। ਇਹਦੀਆਂ ਤਿੰਨ ਗ੍ਰੇਡਿੰਗਾਂ ਕਰਤੀਆਂ, ਪਹਿਲਾਂ ਗੋਲੀ ਕੱਢਤੀ, ਫੇਰ 35 mm ਵਾਲਾ ਕੱਢਤਾ, ਉਸ ਤੋਂ ਬਾਅਦ ਕੱਢਤਾ 50 mm ਤੱਕ। 50 mm ਤੱਕ ਇੱਕ ਜਗ੍ਹਾ ਕਰਤਾ ਬਈ, ਜਿਹੜਾ 50 mm ਤੱਕ ਇੱਕ ਜਗ੍ਹਾ ਕਰਤਾ ਬਈ, ਉਹਨੂੰ ਉਹ ਬੀਜ ਕੰਮ ਆ ਜਾਊਗਾ, ਜਿਹੜਾ ਉਦੂੰ ਵੱਡਾ ਵਾ ਉਹ ਰਾਸ਼ਨ। ਮੇਰਾ ਤਾਂ ਇਉਂ ਮਨ ਆ ਕਿ ਜਿਹੜਾ ਉਦੂੰ ਵੱਡਾ ਵਾ ਉਹ ਵੀ ਆਪਣਾ ਬੀਜ ਦੇ ਲਈ ਵੀ ਕੰਮ ਲੈ ਲੈਣਾ, ਕਿਉਂਕਿ ਬੀਜ ਨਵਾਂ ਵਾ, ਰਾਸ਼ਨ ਕੋਈ ਗੱਲ ਨਹੀਂ, ਰਾਸ਼ਨ ਵੇਚਣ ਦੀ ਲੋੜ ਨਹੀਂ, ਬੀਜ ਦੀ ਜ਼ਿਆਦਾ ਲੋੜ ਆ। ਬੀਜ ਵਧੀਆ ਜਨਰੇਸ਼ਨ 1 ਦਾ ਆਲੂ ਆ ਆਪਣਾ, ਤੇ ਕਿਉਂ ਨਾ ਆਪਾਂ ਵਧੀਆ ਹੀ ਰੱਖੀਏ।
ਦੇਖ ਲਓ, ਇਹਦੀ ਆਪਾਂ ਬੇਲ ਨਾ 67 ਦਿਨ ਦੇ ਉੱਤੇ ਬੇਲ ਵੱਢਤੀ ਸੀਗੀ, ਤੇ ਕਿਉਂਕਿ ਆਪਾਂ ਨੂੰ ਤਾਂ ਜ਼ਿਆਦਾ ਇਹਦੇ ਵਿੱਚ ਬੀਜ ਦਾ ਹੀ ਕੰਮ ਆ ਕਿ ਆਪਾਂ ਨੂੰ ਤਾਂ ਇਹ ਆ ਕਿ ਜ਼ਿਆਦਾ ਤੋਂ ਜ਼ਿਆਦਾ ਬੀਜ ਹੋ ਜਾਵੇ। ਆਹ ਦੇਖ ਲਓ, ਆਹ ਛੋਟੀ ਗੋਲੀ ਅੱਡ ਕੱਢਤੀ, ਇਹਦਾ ਵੀ ਬੀਜ ਰੱਖ ਲੈਣਾ। ਤੇ ਆਹ ਉਦੂੰ ਵੱਡੀ ਗੋਲੀ, ਇਹ 35 mm ਤੱਕ ਨਿਕਲ ਗਿਆ, ਇਹਦਾ ਵੀ ਬੀਜ ਰੱਖਾਂਗੇ। ਤੇ ਆਹ ਉਦੂੰ ਅੱਗੇ 50 mm ਤੱਕ ਇਕੱਠਾ ਕਰਤਾ, ਇਹਦਾ ਵੀ ਸੀਡ ਹੀ ਰੱਖਾਂਗੇ ਸਾਰਾ, ਕਿਉਂਕਿ ਆਪਾਂ ਨੂੰ ਤਾਂ ਸੀਡ ਦੀ ਜ਼ਿਆਦਾ ਲੋੜ ਆ ਇਹਦੀ ਡਾਇਮੰਡ ਦੀ। ਤੇ ਆ 50 mm ਤੋਂ ਉੱਪਰ ਜਿੰਨਾ ਕੁ ਚਲੋ ਇੱਧਰ ਆਇਆ, ਜਿੰਨਾ ਕੁ ਵੀ ਰਾਸ਼ਨ ਹੋ ਗਿਆ ਹੋ ਜਾਊਗਾ, ਘੱਟ ਹੋ ਗਿਆ ਘੱਟ ਸਹੀ, ਪਰ ਆਪਾਂ ਨੂੰ ਕੋਈ ਰਾਸ਼ਨ ਤੱਕ ਨਹੀਂ ਮਤਲਬ। ਮੇਰਾ ਤਾਂ ਇਹੀ ਮਤਲਬ ਆ ਕਿ ਇਹਨੂੰ ਵੀ ਆਪਾਂ ਨਾ ਉਹ ਬਣਾ ਲਈਏ ਬੀਜ ਵੀ। ਪੂਰਾ ਲੰਬੀ ਚਾਲ ਦਾ ਆਲੂ ਆ, ਐਨ ਪੂਰਾ, ਪੂਰੇ ਲੰਬੇ ਲੰਬੇ ਆਲੂ ਸੀਗੇ ਇਹਦੇ ਵਿੱਚ। ਕੋਈ ਗੋਲ ਆਲੂ ਬਹੁਤ, ਕੋਈ ਵੀ ਗੋਲ ਆਲੂ ਮੈਨੂੰ ਨਹੀਂ ਦੀਂਹਦਾ ਹੈਗਾ ਗੋਲ ਆਲੂ ਇਹਦੇ ਵਿੱਚ। ਐਨ ਠੰਡਾ ਪਿਆ ਆਲੂ, ਦੇਖ ਲਓ। ਬਰਫ ਵਰਗਾ ਆਲੂ ਪਿਆ ਵਾ ਐਨ ਪੂਰਾ, ਜਿਵੇਂ ਨਾ ਕੋਲਡ ਸਟੋਰ ਦਾ ਆਲੂ ਹੁੰਦਾ, ਬਿਲਕੁਲ ਸੇਮ ਉਵੇਂ ਦਾ ਉਵੇਂ ਆਲੂ।